ਪਿੰਡ ਕਲਸੀਆਂ ਖੁਰਦ ਵਿਖੇ ਇਕੱਠ ਕੀਤਾ ਗਿਆ, ਕਿਸ ਸਬੰਧ ਵਿੱਚ ਕੀਤਾ ਗਿਆ ਜੀ?
ਅੱਜ ਵੀਰ ਜੀ ਇਹ ਜਿਹੜਾ ਇਕੱਠ ਕੀਤਾ ਗਿਆ, ਪਹਿਲੀ ਗੱਲ ਤੇ ਤੁਹਾਡਾ ਸਾਰੇ ਪੱਤਰਕਾਰ ਪੱਤਰਕਾਰ ਵੀਰਾਂ ਦਾ ਪਿੰਡ ਕਲਸੀਆਂ ਕਲਾਂ ਪਹੁੰਚਣ ਦੇ ਬਹੁਤ ਨਿੱਘਾ ਸਵਾਗਤ। ਅੱਜ ਅਸੀਂ ਵੀਰ ਜੀ ਜਿਹੜਾ ਇਕੱਠ ਕੀਤਾ ਵਾ, ਜੋ ਸਾਡੇ ਪਿੰਡ ਦਾ ਸਰਦਾਰ ਸਰਵਣ ਸਿੰਘ ਧੁੰਨ, ਸਾਡੇ ਐਮਐਲਏ, ਜੋ ਸਾਡੇ ਪਿੰਡ ਦਾ ਵਿਕਾਸ ਕਰਵਾ ਰਿਹਾ ਜੀ, ਉਹਨਾਂ ਦੀ ਰਹਿਨਮਾਈ ਹੇਠ ਜੋ ਵੀ ਸਾਡੇ ਪਿੰਡ ਦਾ ਵਿਕਾਸ ਹੋ ਰਿਹਾ ਵਾ। ਅਸੀਂ ਕੁਝ ਗਲੀਆਂ ਬਣਾਤੀਆਂ ਵਾ, ਕੁਛ ਸਾਡੀਆਂ ਬਣ ਰਹੀਆਂ ਵਾ, ਠੀਕ ਆ, ਕੁਛ ਸਾਡਾ ਕੰਮ ਚੱਲ ਰਿਹਾ ਵਾ। ਇਹ ਜੀ ਸਿਰਫ ਉਹਨਾਂ ਦੇ ਧੰਨਵਾਦ ਵਾਸਤੇ ਮਤਲਬ ਇਹ ਮਤਲਬ ਇਕੱਠ ਕੀਤਾ ਵਾ ਕਿ ਜੋ ਸਾਡਾ ਉਹ ਮਤਲਬ ਵਿਕਾਸ, ਸਾਡਾ ਸੱਤਰ ਸਾਲ ਹੋ ਚੱਲੇ ਆਪਣਾ ਦੇਸ਼ ਮਤਲਬ ਦੇਸ਼ ਆਜ਼ਾਦ ਹੋਏ ਨੂੰ, ਠੀਕ ਆ ਜੀ। ਉਦੋਂ ਦੇ ਸਾਡੀਆਂ ਉਹੋ ਹੀ ਨਾਲੀਆਂ ਮਤਲਬ ਚੱਲ ਰਹੀਆਂ ਵਾ। ਕੋਈ ਇਹ ਇੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਉਪਰਾਲਾ ਨਹੀਂ ਕੀਤਾ। ਹੁਣ ਸਾਡੇ ਐਮਐਲਏ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਹੁਣ ਸਾਡੇ ਪਿੰਡ ਦਾ ਵਿਕਾਸ ਹੋ ਰਿਹਾ ਵਾ, ਕੁਛ ਗਲੀਆਂ ਬਣ ਗਈਆਂ, ਕੁਛ ਬਣ ਰਹੀਆਂ ਵਾ, ਕੰਮ ਚੱਲ ਰਿਹਾ ਵਾ ਜੀ। ਅਸੀਂ
ਤੁਹਾਡੇ ਕਹਿਣ ਤੋਂ ਭਾਵ ਵੀ ਜਿਹੜਾ ਇਹ ਉਦੋਂ ਦਾ ਹੀ ਇਹ ਜਿਹੜਾ ਪਿੰਡ ਅਣਗੌਲਿਆਂ ਕੀਤਾ ਗਿਆ ਵਿਕਾਸ ਤੋਂ?
ਬਿਲਕੁਲ ਜੀ, ਬਿਲਕੁਲ, ਇਹ ਬਿਲਕੁਲ ਅਣਗੌਲਿਆ ਕੀਤਾ ਗਿਆ ਵਾ। ਹੁਣ ਸਾਡੀ ਸਰਕਾਰ ਆਉਣ ਤੇ ਬਹੁਤ ਸਾਰੇ ਕੰਮ ਹੋ ਰਹੇ ਸੀ, ਉਹਨਾਂ ਦਾ ਧੰਨਵਾਦ ਵਾਸਤੇ ਇਹ ਸਾਰਾ ਅੱਜ ਨਗਰ ਇਕੱਤਰ ਹੋਏ ਆ ਜੀ।
ਲੋਕ ਟਾਇਲ ਜਿਹੜਾ ਸ਼ੁਰੂ ਕੀਤੀ ਗਈ ਲਾਉਣੀ ਕਿਤੇ ਗ- ਗਲੀ?
ਸਰਪੰਚ ਸਾਹਿਬ, ਜਿਵੇਂ
ਹਾਂਜੀ ਹਾਂਜੀ, ਕੁਛ ਗਲੀਆਂ ਬਣ ਗਈਆਂ ਵਾ, ਤੁਹਾਨੂੰ ਦਿਖਾਉਣੇ ਆ ਜੀ, ਕੁਛ ਬਣ ਰਹੀਆਂ ਵਾ, ਲੋਕਡਾਊਨ ਆਈ ਪਈ ਆ, ਕੰਮ ਚੱਲ ਰਿਹਾ ਸਾਡਾ ਜੀ। ਮਤਲਬ
ਪਰਮਜੀਤ ਜੀ, ਜਿਵੇਂ ਕਿ ਅ, sarpanchi ਆ ਰਹੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਵੀਰ ਜੀ, ਜਿਹੜੀ sarpanchi ਆ ਰਹੀ ਹੈ ਉਹਦੇ ਵਿੱਚ ਅਸੀਂ ਮੈਂ ਖੁਦ ਦਾਅਵੇਦਾਰ ਹਾਂ ਜੀ, ਠੀਕ ਆ ਜੀ। ਅਸੀਂ ਆਪਦੇ ਐਮਐਲਏ ਸਾਹਿਬ ਦੀ ਆਪਦੀ ਸਰਕਾਰ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਆਪਦੇ ਵਿਕਾਸ ਦੇ ਆਧਾਰ ਤੇ ਮੈਂ ਪਿੰਡ ਦੇ ਵਿੱਚ ਵਿਕਾਸ ਕਰਾ ਕੇ ਆਪਦੀ ਮਤਲਬ ਵੋਟ ਮੰਗ ਰਿਹਾ ਵਾਂ। ਇਹ ਜੋ ਸਾਰਾ ਅੱਜ ਨਗਰ ਇਕੱਤਰ ਹੋਇਆ ਹੈ, ਇਹ ਸਾਰਾ ਨਗਰ ਮੇਰਾ ਸਾਥ ਦੇ ਰਿਹਾ ਵਾ, ਨਿਮਾਣੇ ਜੇ ਇੱਕ ਬੱਚੇ ਦਾ। ਠੀਕ ਹੈ।
ਪਿੰਡ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਮੈਨੂੰ ਪਿੰਡ ਵੱਲੋਂ ਵੀਰ ਜੀ ਤੁਸੀਂ ਦੇਖ ਹੀ ਲਿਆ ਵਾ, ਕੈਮਰਾ ਘੁਮਾ ਕੇ ਦੇਖ ਲਓ, ਬਹੁਤ ਵਧੀਆ ਸਹਿਯੋਗ ਮਿਲ ਰਿਹਾ ਵਾ। ਇਹ ਸਹਿਯੋਗ ਇਹਨਾਂ ਭਰਾਵਾਂ ਦੇ ਨਾਲ ਹੀ ਆਪਣਾ ਸਿਰੇ ਚੜੂਗਾ।
ਠੀਕ
ਜੇਕਰ ਅ, ਸਰਕਾਰ ਵੱਲੋਂ ਕਿਹਾ ਰਿਹਾ ਜਾ ਕਿ ਜਿਹੜੀ ਗਰੀਬ ਜਨਤਾ ਵੱਲੋਂ ਵੱਡੇ ਪੱਧਰ ਤੇ ਏਸੀ ਪਰਿਵਾਰ ਨੂੰ ਜਿਹੜੇ ਕੋਟੇ ਆ ਰਹੇ ਆ, ਜੇਕਰ ਏਸੀ ਪਰਿਵਾਰ ਦਾ ਕੋਟਾ ਆਉਂਦਾ ਤਾਂ ਤੁਹਾਡੇ ਵੱਲੋਂ ਕੀ ਕੀਤਾ ਜਾਵੇ?
ਜੋ ਵੀ ਐਸਸੀ ਪਰਿਵਾਰ ਦਾ ਕੋਟਾ ਆਉਂਦਾ ਵਾ ਵੀਰ ਜੀ, ਉਹ ਅਸੀਂ ਹਰ ਹਾਲਤ ਅੱਗੇ ਲਾ ਕੇ ਉਹਨਾਂ ਦਾ ਜੋ ਵੀ ਉਹਨਾਂ ਦਾ ਬਣਦੀ ਸਹੂਲਤ ਆ, ਅਸੀਂ ਉਹ ਮੁਹੱਈਆ ਕਰਵਾਵਾਂਗੇ, ਹੁਣ ਵੀ ਕਰਵਾਵਾਂਗੇ। ਮਤਲਬ ਅਸੀਂ ਸਰਪੰਚ ਬਣ ਕੇ ਭਲਕੇ ਅਸੀਂ ਹੋਰ ਵੀ ਜਿਹੜੇ ਉਹਨਾਂ ਦੀਆਂ ਬਣਦੀਆਂ ਸਹੂਲਤਾਂ ਜੋ ਵੀ ਉਹਨਾਂ ਦੀਆਂ ਸਾਰੀਆਂ ਉਪਲਬਧ ਕਰਾਵਾਂਗੇ ਵੀਰ ਪਹਿਲ ਦੇ ਆਧਾਰ ਤੇ ਉਹਨਾਂ ਦਾ।
ਠੀਕ ਹੈ ਜੀ, ਗੱਲਬਾਤ ਸ਼ੁਕਰੀਆ ਜੀ। ਬੜਾ ਵੱਡਾ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹ ਕਹਿਣਾ ਚਾਹਾਂਗਾ ਵੀ ਜਿਸ ਤਰ੍ਹਾਂ ਆਪਣਾ ਛੋਟਾ ਵੀਰ ਪਰਮਜੀਤ ਸਿੰਘ ਹੁਣ sarpanchi ਦੇ ਜਿਹੜੇ ਚੋਣਾਂ ਹੁਣ ਲੜ ਰਹੇ ਨੇ, ਤੇ ਬਹੁਤ ਹੀ ਵਧੀਆ ਤੇ ਬਹੁਤ ਇਮਾਨਦਾਰ ਵੀਰ ਨੇ, ਤੇ ਪੂਰੇ ਆਪਣੇ ਨਗਰ ਨੂੰ ਇੱਕ ਬੇਨਤੀ ਕਰੂੰਗਾ, ਅਪੀਲ ਕਰੂੰਗਾ ਵੀ ਆਪਾਂ ਵੱਧ ਚੜ ਕੇ ਵੀਰ ਦਾ ਆਪਾਂ ਸਾਥ ਦਈਏ। ਤੇ ਸਰਕਾਰਾਂ ਨੂੰ ਵੀ ਇਹ ਮੇਰੀ ਬੇਨਤੀ ਆ ਵੀ ਜਿਸ ਤਰ੍ਹਾਂ ਵੀਰ ਆਪਣਾ ਬਹੁਤ ਵਧੀਆ ਤਰੀਕੇ ਨਾਲ ਕੰਮ ਸਾਰੇ ਨਿਭਾ ਰਿਹਾ ਹੈ, ਹਰ ਟਾਈਮ ਦੁੱਖ ਸੁੱਖ ਵੇਲੇ ਸਹਾਈ ਹੁੰਦਾ ਹੈ, ਤੇ ਬਾਕੀ ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਹਾਈ ਰਹੂਗਾ। ਤੇ ਇਹਦੇ ਪਿਛਲੇ ਤੋਂ ਪਿੱਛੇ ਤੋਂ ਲੈ ਕੇ ਵੀ ਆਪਾਂ ਜਦੋਂ ਦੇਖਦੇ ਆ ਨਾ, ਤੇ ਕਿਸੇ ਨੂੰ ਕਿਸੇ ਵੀ ਟਾਈਮ ਤੇ ਕੋਈ ਕੰਮ ਪੈ ਜਾਂਦਾ ਹੈ ਤੇ ਸਾਡਾ ਵੀਰ ਪੂਰਾ ਦਾ ਪੂਰਾ ਸਾਥ ਦਿੰਦਾ ਹੈ। ਤੇ ਬਾਕੀ ਜਿਸ ਤਰ੍ਹਾਂ ਹੁਣ ਨਿਊ ਜਨਰੇਸ਼ਨ ਆ, ਨਵੇਂ ਮੁੰਡੇ ਨੇ ਜਿਹੜੇ, ਉਹਨਾਂ ਦਾ ਵੀ ਬੜਾ ਜੋਸ਼ ਆ ਤੇ ਬਹੁਤ ਵੀਰ ਵੱਧ ਚੜ ਕੇ ਨਾਲ ਸਾਥ ਦੇਣ ਡਏ ਨੇ। ਤੇ ਬਾਕੀ ਸਾਰੇ ਵੀਰਾਂ ਨੂੰ ਮੈਂ ਫਿਰ ਦੁਬਾਰਾ ਬੇਨਤੀ ਕਰਾਂ ਵੀ ਜਿੰਨਾ ਵੀ ਹੋ ਸਕੇ, ਜਿੰਨਾ ਵੱਧ ਤੋਂ ਵੱਧ ਹੋ ਸਕੇ, ਆਪਾਂ ਇਹ ਵੀਰ ਦਾ ਸਾਥ ਦਈਏ ਤੇ ਇਹਨੂੰ ਆਪਾਂ ਕਾਮਯਾਬ ਬਣਾਈਏ। ਵਾਹਿਗੁਰੂ ਜੀ ਕਾ
ਵੀਰ ਜੀ, ਜੇ ਜੇ ਕੰਮਾਂ ਦੀ ਗੱਲ ਕੀਤੀ ਜਾਵੇ ਤਾਂ ਪਰਮਜੀਤ ਸਿੰਘ ਨੇ ਅੱਜ ਤੱਕ ਕਿੰਨੇ ਕੁ ਪਿੰਡ ਦੇ ਵਿੱਚ ਕੰਮ ਕੀਤਾ?
ਵੀਰ ਜੀ, ਮੈਂ ਕੋਈ ਗਿਣਤੀ ਦੇ ਵਿੱਚੋਂ ਤੁਹਾਨੂੰ ਦੱਸਾਂ ਵੀ ਕੰਮ ਜਿੱਥੇ ਵੀ ਇਹਨਾਂ ਨੂੰ ਕਹਿਤਾ ਨਾ, ਉੱਥੇ ਵੀ ਇਹਨਾਂ ਨੇ ਡਟ ਕੇ ਕੰਮ ਕੀਤੇ ਆ। ਆਪਣੇ ਇੱਥੋਂ ਤੱਕ ਕਿ ਜਿੰਨਾ ਵੀ ਇਹਨਾਂ ਦਾ ਜ਼ੋਰ ਲੱਗਾ, ਕੋਈ ਕੰਮ ਇਹਨਾਂ ਦਾ ਕਿਸੇ ਨੇ ਦੱਸਿਆ ਹੋਊਗਾ, ਅਜੇ ਤੱਕ ਕੋਈ ਕੰਮ ਨਾ ਅੜਿਆ ਤੇ ਨਾ ਅੜੂਗਾ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਇਕੱਠ ਜਿਹੜਾ ਕੀਤਾ ਗਿਆ ਪਰਮਜੀਤ ਸਿੰਘ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਆ ਸਿਆਣਿਆਂ ਦੀ ਔਰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੀ ਸਾਰੀ ਸੰਗਤ, ਕਹਿੰਦੇ ਆ ਜਿਹਦੀ ਜ਼ਬਾਨ 'ਚ ਫਤਿਹ ਉਹਦੀ ਮੈਦਾਨ 'ਚ ਫਤਿਹ ਹੁੰਦੀ ਆ। ਮੇਰਾ ਨਾਂ ਸੂਬੇਦਾਰ ਬਖਸ਼ੀਸ਼ ਸਿੰਘ। ਮੇਰਾ ਬਹੁਤ ਵਧੀਆ ਪਿੰਡ ਦੇ ਨਿਵਾਸੀ ਨਗਰ ਦੇ ਸਾਰੇ ਬੈਠੇ ਨੇ, ਇਹਨਾਂ ਨੂੰ ਹੁਣ ਪਤਾ ਚੱਲ ਰਿਹਾ ਵੀ ਕਿਤਨਾ ਕੰਮ ਹੋ ਰਿਹਾ ਵਾ, ਕਿਤਨਾ ਗਾਂਹ ਕੰਮ ਚੱਲੂਗਾ। ਸਾਡੇ ਪਿੰਡ ਦੇ ਵਿੱਚ ਅੱਜ ਤੋਂ ਤੁਹਾਨੂੰ ਪਹਿਲਾਂ ਪਰਮਜੀਤ ਸਿੰਘ ਨੇ ਵੀ ਦੱਸਤਾ, ਸੱਤਰ ਕੇ ਬਹੱਤਰ ਸਾਲ ਹੋ ਗਿਆ ਸਾਡੇ ਪਿੰਡ ਦਾ ਕੋਈ ਵੀ ਵਿਕਾਸ ਨਹੀਂ ਹੋਇਆ। ਹੁਣ ਤੁਸੀਂ ਆਪ ਵੀ ਮੇਰੇ ਵੀਰ ਪ੍ਰੈਸ ਰਿਪੋਰਟਰ ਵੀ ਆਏ ਨੇ, ਆਪ ਘੁੰਮ ਕੇ ਵੀ ਨਾਲ ਪਿੰਡ ਦੇ ਵਿੱਚ ਦੇਖ ਸਕਦੇ ਜੋ, ਕਈਆਂ ਕਈਆਂ ਗਲੀਆਂ ਬਣੀਆਂ ਵਾ, ਕਈ ਗਲੀਆਂ ਜਿੱਥੇ ਆਪਾਂ ਖਲੋਤੇ ਆ ਇੱਥੇ ਕੰਮ ਸ਼ੁਰੂ ਹੋਇਆ ਹੈ। ਬਾਕੀ ਇਹ ਜਵਾਨ ਜਿਹੜੇ ਉੱਠੇ ਨੇ, ਇਹ ਬਹੁਤ ਸੋਹਣਾ ਮੁੱਦਾ ਲੈ ਕੇ ਤੇ ਬਹੁਤ ਸੋਹਣਾ ਕੰਮ ਕਰ ਰਹੇ ਨੇ। ਬਾਕੀ ਅਸੀਂ ਵੇਂਹਦੇ ਆ ਜੋ ਵੀ ਇਸ ਜਵਾਨ ਨੂੰ ਕੰਮ ਦਿੱਤਾ ਜਾਂਦਾ ਵਾ, ਜਾਂ ਬੁਢੇਪਾ ਪੈਨਸ਼ਨ ਲਾ ਲਓ ਜਾਂ ਕਾਟਾਂ ਦਾ ਕੰਮ ਲਾ ਲਓ, ਜੋ ਵੀ ਇਹਦੇ ਘਰ ਜਾਂ ਗਲੀ 'ਚ ਇਹਨੂੰ ਕਹਿੰਦੇ ਆ, ਉਹ ਕੰਮ ਸੌ ਪਰਸੈਂਟ ਹੁੰਦਾ ਜੀ। ਤੇ ਗਾਂਹ ਵੀ
ਸੂਬੇਦਾਰ ਜੀ, ਜਿਹੜਾ ਤੁਸੀਂ ਇਹਨਾਂ ਦਾ ਸਾਥ ਦੋਗੇ ਜੀ ਵੋਟਾਂ ਵਿੱਚ ਖਲੋਂਦੇ ਵੀ ਜੀ?
ਪੱਕਾ ਜੀ, ਜਿਹੜਾ ਤੁਹਾਨੂੰ ਪਤਾ ਵਾ, ਮੈਂ ਪਹਿਲਾਂ ਕਹਿ ਦਿੱਤਾ, ਜਿਹਦੀ ਜ਼ਬਾਨ 'ਚ ਫਤਿਹ ਉਹਦੀ ਮੈਦਾਨ 'ਚ ਫਤਿਹ ਹੁੰਦੀ ਆ। ਇਹਦਾ ਸਾਥ ਦਵਾਂਗੇ, ਵੱਜ ਕੇ ਦਵਾਂਗੇ। ਜਿਹੜਾ ਕੰਮ ਕਰੂ ਉਹਦਾ ਸਾਥ ਤੁਹਾਨੂੰ ਪਤਾ ਹਰ ਕੋਈ ਦਿੰਦਾ ਵਾ। ਜਿੰਨੇ
ਇਹਨਾਂ ਵੱਲੋਂ ਜਿਹੜੇ ਪਿੰਡ ਦੇ ਵਿੱਚ ਵਿਕਾਸ ਕਾਰਜ ਸ਼ੁਰੂ ਕਰਵਾਏ ਗਏ ਆ, ਕੀ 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 ਕੰਮ ਸ਼ੁਰੂ ਕਰਾਏ ਗਏ ਜੀ?
ਹਾਂਜੀ ਬਹੁਤ ਕਰਾਏਗੀ ਕੰਮ ਜੀ। ਇਹ ਗਲੀਆਂ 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 ਬਣਾਉਣ ਡਏ ਨੇ। ਆਹ ਵੇਖੋ ਤੁਹਾਡੇ ਸਾਹਮਣੇ ਇੱਕ ਹੁਣ ਸਭ ਤੋਂ ਵੱਡੀ ਸਾਡੀ ਗਲੀ ਇਹ ਆ ਜਿਹੜੀ ਜਿਨ੍ਹਾਂ ਦਾ ਕੰਮ ਇਹਨਾਂ ਨੇ ਹੁਣ ਸ਼ੁਰੂ ਕੀਤਾ ਵਾ।
ਤੇ ਬਾਕੀ ਇਹਨਾਂ ਦੇ ਕੋਲ ਕੋਈ ਮਾਤਾ ਜਾਂ ਬਜ਼ੁਰਗ ਆ ਜਾਂ ਕੋਈ ਵੀ ਬੁਢੇਪਾ ਪੈਨਸ਼ਨ ਬਾਰੇ ਜਾਂਦੇ ਆ, ਉਹਨਾਂ ਦੀਆਂ ਨੇ ਪਿੰਡ ਦੇ ਵਿੱਚੋਂ ਬਹੁਤ ਜ਼ਿਆਦੀਆਂ ਪੈਨਸ਼ਨਾਂ, ਜਿਨ੍ਹਾਂ ਦੇ ਹੱਕ ਹੈ ਪੈਨਸ਼ਨ ਦੇ, ਉਹਨਾਂ ਦੀਆਂ ਪੈਨਸ਼ਨਾਂ ਵੀ ਲਾਈਆਂ।
ਚਲੋ
ਜਿਨ੍ਹਾਂ ਦੇ ਕਣਕ ਦੇ ਕਾਰਡ ਗਏ ਸੀ, ਉਹਨਾਂ ਦੇ ਕਣਕ ਦੇ ਕਾਰਡ ਵੀ ਦੁਬਾਰਾ ਬਣਾ ਰਹੇ ਨੇ।
ਹਲਕਾ ਵਿਧਾਇਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਵੇਂ ਕਿ ਸਰਪੰਚੀਆਂ ਆ ਰਹੀਆਂ ਨੇ?
ਅਸੀਂ ਜੀ ਹਲਕਾ ਵਿਧਾਇਕ ਨੂੰ ਇਹ ਅਪੀਲ ਕਰ ਰਹੇ ਆ, ਕੰਮ ਵੇਖੋ ਕੰਮ, ਜਿਹਦੇ ਕੰਮ ਨੇ ਉਹਨੂੰ ਮੋਹਤਬਰੀ ਦਿਓ। ਕੰਮ ਦੇ ਸਿਰ ਤੇ ਸਾਰਾ ਕੁਝ ਹੁੰਦਾ, ਜਿਹਨੇ ਮੋਹਤਬਰੀ ਕਰਨੀ ਆ ਉਹ ਕੰਮ ਦੇ ਨਾਲ ਹੀ ਉਹਨੂੰ ਅਸੀਸਾਂ ਮਿਲਦੀਆਂ। ਜੋ ਆ ਵੇਖ ਲਓ ਹੁਣ ਤੁਹਾਡੇ ਸਾਹਮਣੇ ਕਿੰਨੀ ਸੰਗਤ ਔਰ ਕਿੰਨੀ ਪਬਲਿਕ ਸਾਥ ਦੇ ਰਹੀ ਹੈ।
ਠੀਕ ਹੈ ਜੀ, ਧੰਨਵਾਦ। ਸਰਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੇ ਪਿੰਡ ਦੇ ਵਿੱਚ ਜਿਹੜਾ ਇਹ ਇਕੱਠ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਨਾ ਇਹ ਅਹ ਵੀਰ ਪਰਮਜੀਤ ਸਿੰਘ ਹੈ ਜੋ ਬਹੁਤ ਸੋਹਣੇ ਕੰਮ ਕਰਦੇ ਆ ਪਿੰਡ ਦੇ ਵਿੱਚ।
ਉੱਚੀ ਬੋਲੋ ਮਾੜਾ।
ਵੀ ਪਹਿਲਾਂ ਵੀ ਚਲੋ ਅੱਜ ਤਾਂ ਚਲੋ election ਆ, ਪਹਿਲਾਂ ਵੀ ਪਿੰਡ ਦਾ ਸਾਥ ਦਿੰਦਾ ਰਿਹਾ ਵਾ, ਵੇਲੇ ਕੋਲੇ ਕਿਸੇ ਨੂੰ ਲੋੜ ਪੈਂਦੀ ਉਹਦੇ ਨਾਲ ਤੁਰਦਾ ਵਾ। ਤੇ ਇਸੇ ਨੂੰ ਵੇਖਦੇ ਆ ਹਰ ਇੱਕ ਸੰਗਤ ਦਾ ਇਹੋ ਇਰਾਦਾ ਵਾ ਵੀ ਇਹ ਵੀਰ ਨੂੰ ਕਾਮਯਾਬ ਕਰੀਏ, ਕਿਉਂ ਵੇਲੇ ਕੋਲੇ ਹਰ ਇੱਕ ਦੇ ਕੰਮ ਆਉਣ ਵਾਲਾ ਵਾ। ਜਿਸ ਤਰ੍ਹਾਂ ਹੁਣ ਗਲੀਆਂ ਨਾਲੀਆਂ ਦਾ ਸੱਤਰ ਸਾਲ ਤੋਂ ਕੰਮ ਰੁਕਿਆ ਸੀ, ਹੁਣ ਇਹਨਾਂ ਵਿਚਾਰਿਆਂ ਨੇ ਆ ਕੇ ਤੇ ਭੱਜ ਨੱਸ ਕਰਕੇ ਤੇ ਆਪਦਾ ਵੀ ਨਰਕ ਪਿੰਡ ਦਾ ਕੱਢਣ ਦੇ। ਇਸੇ ਨੂੰ ਵੇਖਦੇ ਹੋਏ ਅਸੀਂ ਇਹੋ ਜਿਹੇ ਸਰਕਾਰ ਨੂੰ ਵੀ ਚਾਹੁੰਦੇ ਵੀ ਇਹੋ ਜਿਹੇ ਮੁੰਡੇ ਨੌਜਵਾਨ ਆ ਜਿਹੜੇ ਵੀ ਪਿੰਡ ਦਾ ਵਿਕਾਸ ਕਰ ਸਕਦੇ, ਸਰਕਾਰ ਨੂੰ ਫਾਇਦਾ ਦਵਾ ਸਕਦੇ, ਇਹਨਾਂ ਬੰਦਿਆਂ ਨੂੰ ਕਾਮਯਾਬ ਕੀਤਾ ਜਾਵੇ।
ਪਰਮਜੀਤ ਸਿੰਘ sarpanchi ਦੇ ਦਾਅਵੇਦਾਰ ਨੇ, ਕੀ ਪਿੰਡ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਸੀਂ ਤਾਂ ਪਿੰਡ ਦੇ ਲੋਕਾਂ ਨੂੰ ਇਹੋ ਚਾਹੁੰਦੇ ਆ ਵੀ ਜਿਸ ਤਰ੍ਹਾਂ ਪਰਮਜੀਤ ਸਿੰਘ ਨੇ ਵਧੀਆ ਕੰਮ ਕੀਤੇ, ਹਰ ਇੱਕ ਦਾ ਸਾਥ ਦਿੱਤਾ, ਹਰ ਇੱਕ ਦੇ ਨਾਲ ਵੇਲੇ ਕੋਲੇ ਤੁਰਿਆ ਵਾ, ਹਨੇਰੇ ਸਵੇਰੇ ਜਦੋਂ ਵੀ ਆਵਾਜ਼ ਮਾਰੀ ਉਦੋਂ ਵੀ ਹਰ ਵੀਰ ਦੇ ਨਾਲੇ ਤੁਰਿਆ ਵਾ, ਕਿਸੇ ਵੀ ਟਾਈਮ ਦਾ ਕੰਮ ਹੈ ਜਾਂਦਾ ਰਿਹਾ ਵਾ। ਤੇ ਮੈਂ ਨੌਜਵਾਨਾਂ ਨੂੰ ਇਹੋ ਅਪੀਲ ਕਰਦਾ ਵੀ ਇਹੋ ਜਿਹੇ ਨੌਜਵਾਨ ਆਪਾਂ ਅੱਗੇ ਲਿਆਈਏ ਕਿ ਜਿਹੜੇ ਨੌਜਵਾਨਾਂ ਦੀ ਪ੍ਰੋਬਲਮ ਸਮਝਦੇ ਹੋਏ ਸਰਕਾਰ ਤੋਂ ਫਾਇਦਾ ਲੈ ਸਕਣ ਤੇ ਪਿੰਡ ਦਾ ਵਿਕਾਸ ਕਰ ਸਕਣ।
ਪਿੰਡ
ਜੇਕਰ election ਹੁੰਦਾ ਤਾਂ ਕਿੰਨੀ ਕੁ ਲੀਡ ਨਾਲ ਪਰਮਜੀਤ ਸਿੰਘ ਇੱਥੇ ਪਿੰਡ ਵਿੱਚੋਂ ਜਿੱਤਦੇ?
ਪਰਮਜੀਤ ਬਹੁਤ ਜ਼ਿਆਦਾ ਲੀਡ ਆ, ਸਾਨੂੰ ਤਾਂ ਉਮੀਦ ਆ ਕਿ ਮਹਾਰਾਜ ਕਿਰਪਾ ਕਰੇ ਨੱਬੇ ਪਰਸੈਂਟ ਹੀ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਨੱਬੇ।
ਪਰਮਜੀਤ ਸਿੰਘ ਜੀ ਨੂੰ sarpanchi ਦਾ ਦਾਅਵੇਦਾਰ ਖਿਲਾਰਿਆ ਗਿਆ ਹੈ, ਕੀ ਕਹਿਣਾ ਚਾਹੁੰਦੇ ਜੀ?
ਇਹਨਾਂ ਬਾਰੇ ਕਹਿਣਾ ਚਾਹੁੰਦਾ ਜੀ, ਬਹੁਤ ਵਧੀਆ ਇਨਸਾਨ ਨੇ ਤੇ ਸਾਰੇ ਨਗਰ ਨੂੰ ਬੇਨਤੀ ਆ, ਖਾਸ ਕਰਕੇ ਸਾਡੇ ਵਿਹੜੇ ਨੂੰ, ਕਿ ਇਹਨਾਂ ਦਾ ਡਟ ਕੇ ਮੁਕਾਬਲਾ ਕਰਨ, ਸਾਥ ਦੇਣ ਇਹਨਾਂ ਦਾ, ਕਿ ਜੋ ਇਹਨਾਂ ਨੇ ਕੰਮ ਸ਼ੁਰੂ ਕੀਤਾ ਹੈ, ਪੰਦਰਾਂ ਸਾਲਾਂ ਤੋਂ ਬਾਅਦ ਕੰਮ ਸ਼ੁਰੂ ਹੋਇਆ ਸਾਡੇ ਪਿੰਡ ਦੇ ਵਿੱਚ। ਬਹੁਤ ਵਧੀਆ ਬੰਦੇ ਨੇ, ਇਹਨਾਂ ਦਾ ਸਾਥ ਦੇਣ। ਤੇ ਸਰਦਾਰ ਸਰਮਨ ਸਿੰਘ ਤੁਹਾਨੂੰ ਨੂੰ ਬੇਨਤੀ ਆ ਕਿ ਵੋਟਾਂ ਦੇ ਵਿੱਚ ਕੋਈ ਵੀ ਦਖਲਅੰਦਾਜ਼ੀ ਨਾ ਆਵੇ, ਜਿਨ੍ਹਾਂ ਨੂੰ ਸੰਗਤ ਚਾਹੁੰਦੀ ਆ, ਪਿੰਡ ਚਾਹੁੰਦਾ ਹੈ, ਉਹਨੂੰ sarpanchi ਦਿੱਤੀ ਜਾਵੇ। ਧੰਨਵਾਦ।
ਚਾਨਣ ਸਿੰਘ ਜੀ, ਜਿਹੜੇ ਇਹ ਤੋਂ ਪਹਿਲਾਂ ਸਰਪੰਚੀਆਂ ਮਤਲਬ ਸਰਪੰਚ ਵੀ ਬਣਦੇ ਰਹੇ ਆ, ਵਿਧਾਇਕ ਵੀ ਬਣਦੇ ਰਹੇ ਆ, ਕੀ ਗੱਲ ਤੁਹਾਡੇ ਪਿੰਡ ਨੂੰ ਅਣ- ਵਿਕਾਸ ਪੱਖੋਂ ਅਣਗੌਲਿਆ ਕੀਤਾ ਗਿਆ ਹੈ?
ਨਹੀਂ ਜੀ, ਪੰਦਰਾਂ ਵੀਹ ਸਾਲ ਹੋ ਗਏ ਆ ਜੀ, ਕੋਈ ਵਿਕਾਸ ਨਹੀਂ ਹੋਇਆ ਜੀ। ਜੋ ਮੇਰੇ ਵੱਡੇ ਵੀਰ ਉਹਨਾਂ ਨੂੰ ਕਦੀ ਵੀ ਅਸੀਂ ਕਿੱਥੇ ਵੀ ਕੰਮ ਕਿਹਾ ਹੋਵੇ, ਇਹਨਾਂ ਕਰਕੇ ਦਿੱਤਾ ਜੀ। ਤੇ ਹੁਣ ਵੀ ਇਹਨਾਂ ਨੂੰ ਵਿਹੜੇ ਦਾ ਕੰਮ ਦਿੱਤਾ ਸੀ, ਇਹਨਾਂ ਕਾਰਗੁਜ਼ਾਰੀ ਸ਼ੁਰੂ ਕਰਤੀ ਆ, ਬਹੁਤ ਵਧੀਆ ਕੰਮ ਕੀਤਾ ਹੈ। ਵਿਹੜੇ ਦੀ ਕੋਈ ਸੁਣਵਾਈ ਨਹੀਂ ਸੀ, ਇਹਨਾਂ ਹੱਥ ਕੇ ਮੁੱਦਾ ਚੁੱਕਿਆ ਹੈ, ਬਹੁਤ ਵਧੀਆ ਕੰਮ ਕਰ ਰਹੇ ਨੇ। ਕੁਝ ਗਲੀਆਂ ਦੇ ਵਿੱਚ ਨਾਲੀਆਂ ਵਗੈਰਾ ਬਣ ਚੁੱਕੀਆਂ ਨੇ, ਸੀਵਰੇਜ ਪੈ ਚੁੱਕੇ ਆ। ਸਿਰਫ ਆਹ ਵਿਹੜੇ ਦਾ ਸਭ ਤੋਂ ਵੱਡਾ ਕੰਮ ਸੀ, ਇਹ ਕੰਮ ਸ਼ੁਰੂ ਹੋ ਗਿਆ ਹੈ। ਇਹਨਾਂ ਦਾ ਧੰਨਵਾਦ ਆ। ਸਾਡੀ ਇਹੀ ਅਪੀਲ ਆ ਸਾਰੀ ਸੰਗਤ ਨੂੰ ਕਿ ਇਹਨਾਂ ਦਾ ਸਾਥ ਦੇਣ। ਬਹੁਤ ਬਹੁਤ ਮਿਹਰਬਾਨੀ।
ਧੰਨਵਾਦ। ਹੁਣ ਜਿਹੜਾ ਜਿਹੜਾ ਵਿਕਾਸ ਕਾਰਜ ਤੁਸੀਂ ਕਹਿ ਰਹੇ ਵੀ ਸ਼ੁਰੂ ਕੀਤੇ ਗਏ, ਕਿੱਦਾਂ ਦੇ ਵਿਕਾਸ ਕਾਰਜ ਸ਼ੁਰੂ ਕੀਤੇ ਗਏ ਤੁਹਾਡੇ ਵੱਲੋਂ?
ਵੀਰ ਜੀ, ਆ ਤੁਸੀਂ ਵੇਖ ਲਓ ਸਾਰਾ ਸਮਾਨ ਪਿੰਡ ਕਲਸੀਆਂ ਕਲਾਂ ਦੇ ਵਿੱਚ ਸਾਡੇ ਸਰਦਾਰ ਐਮਐਲਏ ਸਰਵਣ ਸਿੰਘ ਧੁੰਨ, ਉਹਨਾਂ ਦੀ ਅਗਵਾਈ ਦੇ ਹੇਠ ਅੱਜ ਸਾਰਾ ਕੰਮ ਅਸੀਂ ਸ਼ੁਰੂ ਕਰਵਾ ਰਹੇ ਹਾਂ ਜੀ। ਤੁਸੀਂ ਵੇਖ ਲਓ, ਸਾਰੀ ਲੋਟ ਹੈ, ਸਾਰਾ ਸਮਾਨ ਆ ਗਿਆ। ਕੁਛ ਸਾਡੀਆਂ ਗਲੀਆਂ ਪਿੱਛੇ ਤਿਆਰ ਹੋ ਗਈਆਂ ਜੀ ਤੇ ਕੁਛ ਆ ਸਮਾਨ ਸਾਡਾ ਆਇਆ ਪਿਆ। ਹੁਣ ਅਸੀਂ ਬਸ ਸ਼ੁਰੂ ਹੋ ਗਿਆ ਸਾਡਾ ਕੰਮ ਜੀ। ਉਹਨਾਂ ਦਾ ਬਹੁਤ ਬਹੁਤ ਕੋਟਨ ਕੋਟਨ ਧੰਨਵਾਦ।
ਸੁਣਨ ਦੇ ਵਿੱਚ ਆਇਆ ਸੀ ਕਿ ਇਸ ਗਲੀ ਜਿਹੜਾ ਰਸਤਾ ਇਹਨੂੰ ਕਾਫੀ ਲੰਮੇ ਸਮੇਂ ਤੋਂ ਪਿੰਡ ਵਾਸੀਆਂ ਦੀ ਮੰਗ ਸੀ, ਜਿਹੜਾ ਤੁਸੀਂ ਪੂਰੀ ਕਰ ਰਹੇ ਹੋ।
ਇਹ ਨਾ ਵੀਰ ਜੀ, ਕਮ ਸੇ ਕਮ ਅੱਗੇ ਗੱਲ ਸੱਤਰ ਸਾਲ ਹੋ ਚੱਲੇ ਆ ਜੀ। ਸਾਡੀਆਂ ਮੇਰੇ ਹਿਸਾਬ ਨਾਲ ਦੋ ਫੁੱਟ ਮਿੱਟੀ ਪੈ ਗਈ ਆ, ਮਿੱਟੀ ਪਾਈ ਜਾਂਦੇ ਸੀ, ਕੋਈ ਇੱਟ ਨਹੀਂ ਸੀ ਲਾਉਂਦਾ। ਹੁਣ ਅਸੀਂ ਵੇਖੋ ਜੀ, ਵਧੀਆ ਨਾਲੀਆਂ ਪਹਿਲਾਂ ਬਣਾ ਕੇ ਫਿਰ ਅਸੀਂ ਲੋਕ ਟਾਇਲ ਲਾ ਰਹੇ ਹਾਂ ਜੀ। ਇਹ ਸਾਰਾ ਕੁਝ ਉਹਨਾਂ ਦੀ ਅਗਵਾਈ ਦੀ ਵਧੀਆ ਸੋਚ ਦੀ- ਸਾਡੀ ਸਰਕਾਰ ਲੈ ਕੇ ਆਈ ਆ, ਉਹਦੇ ਤਹਿਤ ਸਾਰੇ ਕੰਮ ਹੋ ਰਹੇ ਆ ਜੀ।
ਠੀਕ। ਪਰਮਜੀਤ, ਸਾਹਮਣੇ ਵੇਖ ਪਰਮਜੀਤ। ਉਹ ਨਿਆਣਿਓ, ਪਾਸੇ ਹੋ।